ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਇੱਕ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਐਚ ਐਫ ਦੀ ਹੀਫਰ ਦਿਖਾਉਣੀ ਆ, ਬੱਚੀ ਇਹ ਵਿਕਾਊ ਆ, ਸੇਲ ਆ, ਡਿਟੇਲ ਇਹਦੇ ਬਾਰੇ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ ਜੀ। ਇਹ ਵੱਡੇ ਭਰਾ ਨੰਬਰ ਹੈ ਜੀ।
ਤੇ ਜਿਹੜੇ ਆਪਾਂ hf hiefer ਦੇਖੀ ਜਾਂਦੇ ਆ, ਕਿਹੜੇ ਸੀਮਨ ਦੀ ਆ, ਕਿੰਨੀ ਕੁ ਉਮਰ ਹੋ ਗਈ ਇਹਦੀ?
ਵੀਰੇ ਇਹਦੀ ਗਿਆਰਾਂ ਮਹੀਨੇ ਦੀ ਏਜ ਹੋਊਗੀ, ਐ ਮੰਨ ਕੇ ਚੱਲ ਵੀ ਗਿਆਰਾਂ ਮਹੀਨੇ ਚ ਵੀ ਦੋ ਦਿਨ ਘੱਟ ਹੈਗੇ।
ਠੀਕ ਹੈ, ਠੀਕ ਹੈ,
ਜਿਹੜੀ ਅੱਜ ਮੂਹਰੇ ਪੱਚੀ ਅੱਜ ਤੇਈ ਹੋਊਗੀ, ਪੱਚੀ ਤਰੀਕ ਨੂੰ ਇਹਨੂੰ ਗਿਆਰਾਂ ਹੋ ਗਏ ਪੂਰੇ, ਬਾਰ੍ਹਵਾਂ ਮਹੀਨਾ ਲੱਗ ਜੂਗਾ।
ਠੀਕ ਹੈ। ਪੱਚੀ ਮੰਨ ਕੇ ਜਿਹੜੇ ਅਗਸਤ ਨੂੰ ਸਾਲ ਦੀ ਹੋ ਜਾਊਗੀ।
ਹਾਂ, ਅੱਠਵੇਂ ਮਹੀਨੇ ਦੀ ਪੱਚੀ ਤਰੀਕ ਨੂੰ ਪੂਰੇ ਇੱਕ ਸਾਲ ਦੀ ਹੋ ਜਾਣੀ ਹੈ ਵੀਰੇ ਨੇ।
ਠੀਕ ਹੈ, ਬੱਚਾ ਹੀ ਹੈ ਤਾਂ ਦੰਦਾ ਹੀ ਹਨਾ।
ਹੈ ਤਾਂ ਵੀਰੇ ਬੱਚੇ ਹੀ ਹੈ, ਜਮਾਂ ਕੱਚਾ ਖੀਰਾ ਗਾ।
ਠੀਕ ਹੈ,
ਮਾੜੀ ਥੱਲੋਂ ਮਾੜੀ ਲੇਵੇ ਦੀ ਵੀ ਵੀਡੀਓ ਦਿਖਾ ਦੇ।
ਠੀਕ ਹੈ। ਚਾਰ ਥਾਣਾ, ਕੋਈ ਫੋਟਸ
ਹਾਂ, ਚਾਰ ਥਾਂ ਨੇ ਲੇਵਾ ਵੀ ਦੇ ਲੈ ਕਿੱਦਾਂ ਡਿਜ਼ਾਈਨਿੰਗ ਵਾਲਾ ਗਾ, ਕੋਈ ਐ ਨਹੀਂ ਹੈਗਾ ਵੀ ਫਿੱਟ ਫਿੱਟ ਲੇਵਾ ਬਣਾਉਣ ਵਾਲੀ ਬੱਚੀ ਆ, ਫਿਟਿੰਗ ਵਾਲਾ ਬਈ, ਪੂਰੀ ਆਸ ਲੱਗ ਗਈ।
ਪੂਰਾ ਫਿਟਿੰਗ ਵਾਲਾ ਜਮਾ ਐ ਚੀਜ਼ ਆ। ਤੇ ਰਿਕਾਰਡ ਵਗੈਰਾ ਕੋਈ ਇਹਦਾ?
ਰਿਕਾਰਡ ਬਈ ਆਪਾਂ ਫਾਰਮ ਚੋਂ ਲਈ ਆ, ਫਾਰਮ ਵੀ ਵਿਦ ਪ੍ਰੂਫ ਆਪਣੇ ਕੋਲੇ ਵੀਡੀਓ ਪਈ ਆ। ਮਾਲਕ ਨੇ ਜਿਹੜੇ ਐ ਨਹੀਂ ਗੱਲ ਵੀ ਕਹਿਣ ਦੀ ਵੀ ਕਿਹੜੇ ਸੀਮਨ ਦੀ ਆ, ਠੀਕ ਹੈ ਨਾ ਗੱਲ, ਠੀਕ ਹੈ ਨਾ।
ਠੀਕ ਹੈ,
ਏਬੀਐਸ ਦੇ ਹੈਡਨ ਦੀ ਇਹ ਆਪ ਹੈਗੀ।
ਏਬੀਐਸ ਦੇ ਹੈਡਰ ਦੀ।
ਹਾਂ
ਠੀਕ ਹੈ, ਸਾਲ ਦੇ ਲਗਭਗ ਦੀ ਉਮਰ ਹੋ ਗਈ, ਮਹੀਨਾ ਘੱਟ ਆ ਹਨਾ।
ਸਾ ਹਾਂ ਵੀਰੇ, ਪਹਿਲਾਂ ਹਾਈਟ ਦੇ ਲੈ ਬਸ ਕਿੱਡੀ, ਨਾਲੇ ਲੰਮੀ ਦੇ ਲੈ ਕਿੰਨੀ ਹੈ ਜੀ।
ਸੋ ਕੱਦ ਕਾਠ ਵਗੈਰਾ ਦੇਖੋ, ਬਿਊਟੀ ਵਗੈਰਾ ਬੱਚੀ ਜੀ ਬਹੁਤ ਜ਼ਿਆਦਾ ਆ, ਸੋ ਕੁਆਲਿਟੀ ਵਾਲੀ ਹੀਫਰ ਆ। ਤੇ ਇਹਦੀ ਰਿਕਾਰਡ ਵਗੈਰਾ ਮਦਰ ਦਾ ਕੋਈ?
ਰਿਕਾਰਡ ਵੀਰੇ ਐ ਮੰਨ ਕੇ ਚੱਲ ਵੀ ਪਲੂਨ ਇਹਦੀ ਮਾਂ ਨੇ ਬੱਤੀ ਕਿਲੋ ਦਿੱਤਾ ਹੋਇਆ, ਤੇਤੀ ਕਿਲੋ ਦੂਜੇ ਸੂਏ ਦਾ ਦਿੱਤਾ ਹੋਇਆ ਬਈ ਉਨਤਾਲੀ ਕਿਲੋ ਦੁੱਧ ਇਹਦੀ ਮਾਂ ਦਾ,
ਠੀਕ ਹੈ, ਠੀਕ ਹੈ, ਮੰਨ ਕੇ ਚੱਲੇ ਵੀ ਚਾਲੀ ਪਲੱਸ ਵਾਲੀ ਦੀ ਬੱਚੀ ਹੈਗੀ ਹੈ।
ਵੀ ਚਾਲੀ ਕਿਲੋ ਵਾਲੀ ਧੀ ਹੈ ਬਈ ਇਹ।
ਠੀਕ ਹੈ, ਤੇ ਰੇਟ ਵੀ ਯਾਰ ਇਹਨਾਂ ਦਾ ਕੀ ਰਹੂਗਾ?
ਰੇਟ ਬਈ ਕਰਾਂਗੇ ਫੋਨ ਤੇ, ਠੀਕ ਹੈ ਨਾ, ਆਪਾਂ ਵੀ ਚੰਗੀ ਕੀਮਤ ਤੇ ਲੈ ਕੇ ਆਏਗੇ।
ਠੀਕ ਹੈ, ਮੰਨ ਕੇ ਚੱਲੋ ਵੀ ਚੀਜ਼ ਵਾਲੇ ਕੋਈ ਤਥਾ ਨਹੀਂ।
ਚੀਜ਼ ਬੰਨੀ ਕੋਈ ਤੋਹਫਾ ਨਹੀਂ ਕਿ ਬਈ ਜਿੱਦਨੇ ਵਾਲੇ ਨੇ ਸਾਂਭ ਲਈ, ਅਗਲਾ ਇਹ ਨਹੀਂ ਕਹੂਗਾ ਵੀ ਇਹ ਰੈਂਟ ਤੇ ਆ ਕੇ ਲਿਫਾਫਾ ਨਿਕਲ ਗਿਆ, ਠੀਕ ਹੈ ਨਾ ਗੱਲ।
ਜੈ ਗੱਲ ਉਹਦੇ ਫਿਰ ਨਜ਼ਾਰਾ ਆਊਗਾ, ਦੋ ਮੰਗ ਲਓ, ਢਾਈ ਮੰਗ, ਉਹਦੇ ਫਿਰ ਇਹ ਜਿਹਾ ਬੜਾ ਤਿਆਰ ਹੋ ਜਾਂ ਦੋ ਦੋ ਢਾਈ ਲੱਖ ਮੰਗੇ ਜਾਂਦੇ ਆ।
ਵੀ ਹੁਣ ਮੂੰਹੋਂ ਦੱਸਦੀ ਆ ਬਸੀ ਬਾਈ, ਚਾਹੇ ਤਿੰਨ ਲੱਖ ਰੁਪਇਆ ਮੰਗ ਲਿਆ ਅਗਲਾ, ਲਾ ਕੇ ਮੁੱਲ ਨਿਕਲੂਗਾ, ਅਗਲਾ ਇਹ ਕਹੂਗਾ ਬਈ ਯਾਰ ਜਾਇਜ਼ ਦੱਸ ਦੇ ਵੇਚਣ ਵਾਲੀ।
ਠੀਕ ਹੈ,
ਤੇ ਨੰਬਰ ਦੋ ਤੇ ਆਪਾਂ ਵੀਡੀਓ ਐ ਹੀ ਨਹੀਂ ਹੈਗੀ ਵੀ ਕੱਲੀ ਆਪਾਂ ਵੀ ਕਹੀ ਤਾਂ ਹਨਾ ਵੀ ਫਾਰਮ ਚ ਲਈ ਹੈਗੀ
ਤੇ ਆ ਇਹਦੀ ਵੀਡੀਓ ਆਫਰ ਜਿੱਥੋਂ ਲੈਂਦੀ ਆ ਹਨਾ।
ਬਾਈ, ਜਿੱਥੋਂ ਫਾਰਮ ਚ ਲਈ ਹੈ ਨਾ, ਇਹ ਗੱਲ ਇਹ ਕਹਿਣ ਦੀ ਨਹੀਂ ਗੱਲ ਹੈਗੀ ਗੀ ਵੀ ਆਪਾਂ ਲਈ ਹੈਗੀ, ਠੀਕ ਹੈ ਨਾ ਗੱਲ, ਵੀ ਕਹੀਦਾ ਇੱਕ ਤਾਂ ਵੀ ਫਾਰਮ ਵਾਲੀ ਵਿਦ ਪ੍ਰੂਫ ਆ ਬਾਈ ਆਪਣੇ ਕੋਲੇ, ਕੱਲੀ ਇੱਕ ਵੀਡੀਓ ਵੀ ਹੈ ਨਹੀਂ ਆਪਣੇ ਕੋਲੇ, ਤਿੰਨ ਚਾਰ ਵੀਡੀਓ ਨੇਗੀਆਂ
ਠੀਕ ਹੈ, ਠੀਕ ਹੈ, ਠੀਕ ਹੈ, ਉੱਥੋਂ ਹੀ ਆ। ਠੀਕ ਹੈ, ਮੰਨ ਲਾ ਫਾਰਮ ਦੇ ਵਿੱਚੋਂ ਚੰਗੇ ਪੈਦਾਵਾਰ ਦੁੱਧ ਦੀ ਕਰਨ ਵਾਲੇ ਬੰਦਿਆਂ ਕੋਲੋਂ ਆਈ ਵੀ ਹੈ ਜਮਾ ਹਨਾ।
ਆਈ ਵੀ ਹੈਗੀ,
ਠੀਕ ਹੈ, ਤੇ ਰੇਟ ਇਹਦਾ ਕਰਾਂਗੇ ਫੋਨ ਤੇ,
ਉਹ ਵੀ ਤਾਂ ਵੀਰ ਨੇ ਤਾਂ ਵੇਚੀ ਹੈਗੀ। ਬਾਈ ਕਹਿੰਦਾ ਵੀ ਆਪਾਂ ਚਾਰ ਪਾਉਣਾਗਾ ਤੇ ਵੀ ਚਾਰ ਕਰਕੇ ਕਹਿੰਦਾ ਖਰਚਾ ਪੱਠਾ ਕੱਢ ਜੂਗਾ, ਵਿੱਚ ਗੱਬਣਾ ਬੱਚੇ ਨਹੀਂ ਕਹਿੰਦਾ ਉਹਨਾਂ ਦਾ ਆਪਣਾ ਹੋ ਜੂਗਾ।
ਆ ਜਰ ਖਰਚਾ ਵਗੈਰਾ ਹੁੰਦਾ। ਠੀਕ ਹੈ, ਧੋਰੀ ਇਹਨੂੰ ਬਾਹਰ ਨੂੰ। ਸੋ ਵੀਰੋ ਟੇਲ ਵਗੈਰਾ ਤੇ ਕੱਦ ਕਾਠ ਬਿਊਟੀ ਵਗੈਰਾ ਦੇਖੋ, ਫੁੱਲ ਸ਼ਾਈਨਿੰਗ ਆ। ਜਿਹੜੇ ਵੀਰ ਨੇ ਤੇ ਪੇਮੈਂਟ ਲਾ ਲਈ ਲਗਭਗ ਮੰਨੀਏ।
ਐ ਨਹੀਂ ਗੱਲ ਹੈਗੀ, ਚਾਹੇ ਵੀਰੇ ਦਸ ਦਿਨਾਂ ਨੂੰ ਟੀਕਾ ਪਾਓ ਘਰ ਦੇ ਬੋਲ ਪਏ, ਠੀਕ ਹੈ, ਫੁੱਲ ਕਾਬਲਾ ਬੱਸੀ ਜਿਉਂ ਕਿਹੜੇ ਮਹੀਨਾ ਸਾਹਮਣੇ ਹੈਗੀ, ਜਿਵੇਂ ਮਰਜ਼ੀ ਸਾਂਭ ਲੈ ਬਾਈ।
ਇੱਕ ਮਹੀਨੇ ਨੂੰ ਏਜ ਤੇ ਕਾਬਲਾ, ਖੀਰੀ ਖੀਰੀ ਸੂਪ ਹਨਾ।
ਬਾਈ ਖੀਰਾ ਬੱਚੇ ਸੂਆ
ਸੋ ਦੇਖੋ ਫੇਸ ਕੁਆਲਿਟੀ ਵਗੈਰਾ, ਮੋਹਰੀ ਦੇ ਕਣਕਣ ਕਰਦੇ ਆ ਕਿਉਂਕਿ ਖੁੱਲੀ ਫਿਰਦੀ ਆਈ ਆ।
ਖੁੱਲੀ ਫਿਰਦੀ ਹੈ ਯਾਰ,
ਕੋਈ ਵੀ ਇਹ ਨਾ ਮੰਨੇ ਵੀ ਛੋਟੀ ਨਿਕਲ ਗਈ ਜਾ ਕੇ ਤੇ ਸਾਡੇ ਪਸੰਦ ਨਹੀਂ ਆਈ, ਰੇਟ ਤੁਹਾਨੂੰ ਲਾਉਣਾ ਪੈਣਾ ਇਹਦੇ ਉੱਪਰ ਤੇ, ਪਰ ਚੀਜ਼ ਆ ਜਮਾ ਕਿਆ ਬਾਤ ਆ, ਹੱਕੀ ਮਾੜੀ ਜਿਹੀ ਨੂੰ।
ਅਸਲਾ ਬਾਈ
ਸੋ ਦੇਖੋ ਜਮਾ ਕਿਆ ਬਾਤ ਆ, ਪੂਰੀ ਮਸਤੀ ਕਰਦੀ ਆ ਜਮਾ ਤੇ ਫੁੱਲ ਫਿਰ ਸਾਂਭ ਸੰਭਾਲ ਚ ਆਈ ਵੀ ਆ ਹਨਾ ਜਮਾ।
ਕਿਉਂਕਿ ਖੁੱਲੀ ਫਿਰਦੀ ਆਈ ਹੈਗੀ। ਮੈਂ ਕਹਿੰਦਾ ਬਾਈ ਪੂਰੀ ਸਾਂਭ ਸੰਭਾਲ ਚ ਆਈ ਵੀ ਹੈ, ਕੋਈ ਐਲਾ ਨਹੀਂ ਕਹਿੰਦਾ ਵੀ ਵੀ ਉਹ ਹੋਈ ਵੀ ਹੈਗੀ।
ਸੋ ਦੇਖੋ ਜਮਾ ਕਿਆ ਬਾਤ ਆ, ਪਲੀ ਪਲਾਈ ਆ ਜਮਾ ਹਨਾ।
ਬਾਈ ਪਲੀ ਪਲਾਈ ਹੈਗੀ, ਜਿਹਨੇ ਅੱਜ ਤੇ ਇਨਵੈਸਟ ਕਰਦਾ ਪੈਸਾ ਇਹ ਨਹੀਂ ਕਹੂਗਾ ਵੀ ਵੀਰ ਹਨਾ ਵੀ ਸਾਨੂੰ ਉਹ ਹੈਗਾ।
ਠੀਕ ਹੈ। ਸੋ ਸੋਨਾ ਮੰਨ ਕੇ ਚੱਲੋ ਵੀ ਘਟ ਸਕਦਾ ਰੇਟ, ਪਰ ਇਹਦਾ ਤਾਂ ਵਧਣਾ ਹੀ ਵਧਣਾ ਹਨਾ।
ਵਧਣੀ ਆ ਬਈ ਯਾਰ। ਪਹਿਲੀ ਗੱਲ ਇੰਨਾ ਪ੍ਰਿੰਟ ਨਹੀਂ ਮਿਲਦਾ, ਨੰਬਰ ਦੋ ਤੇ ਡਿਜ਼ਾਈਨਿੰਗ ਦੇਖ ਲੈ ਵੀ ਦੀ, ਇੰਨੀ ਝੋਲ ਨਹੀਂ ਹੁੰਦੀ ਹਰੇਕ ਬੱਸੀ ਨੂੰ।
ਸੋ ਪੂਰੀ ਸਾਫ ਸੁਥਰੀ ਬੱਚੀ ਬਲੀ ਵੀ, ਐਚ ਐਫ ਬਰੀਡ ਦੀ ਬੱਚੀ ਆ, ਦੰਦੋਂ ਖੀਰੀ ਆ, ਗਿਆਰਾਂ ਮਹੀਨੇ ਏਜ ਆ, ਇੱਕ ਮਹੀਨਾ ਘੱਟ ਪਿਆ ਹਲੇ ਸਾਲ ਦੇ ਵਿੱਚ ਇਹਦਾ। ਸੋ ਆਹ ਦੇਖੋ ਕਿਆ ਬਾਤ ਆ, ਉੱਡਦੀ ਫਿਰਦੀ ਆ ਜਮਾ ਕਬੂਤਰੀ ਵਾਂਗੂ।
ਬਈ ਖੁੱਲੀ ਆਈ ਵੀ ਹੈ ਨਾ।
ਠੀਕ ਹੈ।
ਹਾਂ, ਕੋਈ ਐ ਨਹੀਂ ਵੀ ਕੋਈ ਬੰਨੀ ਵੀ ਆਈ ਹੈ ਪਹਿਲੇ ਨੰਬਰ।
ਸੋ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ। ਕੋਈ ਵੀ ਵੀਰ ਇਸ ਹੀਫਰ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।